नहीं सर इनकुल आपका डेली देखो दोस बार लाई दिया वहां कोई मैडम डेली नहीं है तो बाहर दो डेली थे करते ड्यूटी गार्ड सर खड़े हैं डेली ड्यूटी गार्ड होते हैं अपने जड़े गार्ड होते हैं बैठते हैं पापा ना करते छोटी है नहीं करती नहीं नहीं सर नहीं सर बस मैडम तीन कमिलेडा आगे भी आई कोई नहीं नहीं सर कोई ਉਹ ਇਹਦੇ ਜ਼ਰੂਰ ਆਪਾਂ ਸੌਂ ਗਏ ਕਰਨੀ ਹੈ ਤੇ ਬਾਕੀ ਇਹੋ ਜਿਹਾ ਤੁਹਾਨੂੰ ਜਿਹੜੇ ਬੱਚਿਆਂ ਕੋ ਤੁਸੀਂ ਮਜਬੂਰੀ ਕਰਾਉਂਦੇ ਹੋ ਨਹੀਂ ਸਰ ਕਈ ਵਾਰ ਜਿਹੜੇ ਹੋਰ ਰਿਕਾਰਡਿੰਗ ਅੱਜ ਵੀ ਹੈਗੀ ਆ ਸੋਰੀ ਹੈ ਕੋਈ ਪ੍ਰੋਬਲਮ ਨਹੀਂ ਬਾਕੀ ਇਸ ਚੀਜ਼ ਤੇ ਹੁਣ ਖਾਸ ਖਿਆਲ ਰੱਖਾਂਗੇ ਆਟੋ ਵਾਲਿਆਂ ਨੂੰ ਕਹਿ ਦਿੱਤੀ ਸੀ ਆਪ ਪਰਸਨਲੀ ਆਟੋ ਵਾਲਿਆਂ ਦੀ ਮੀਟਿੰਗ ਲੈ ਕੇ ਕਹਿ ਦਿੰਦੇ ਜਿਹੜੇ ਬੱਚੇ ਲੈ ਕ ਦੇ ਸਖਤ ਨਿਰਦੇਸ਼ਾਂ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਪਲਾਈ ਕੀਤੀ ਗਈ ਸੇਕੂਲਨ ਪੋਸਟ ਹੈ ਤਾਂ ਅਸੀਂ ਅੱਜ ਬੋੜੀ ਚੌਕ ਫੇਰ ਦੁਆਰ ਤੋਂ ਚੈੱਕ ਕੀਤਾ ਹੈ ਕਿ ਜਿੱਥੇ ਫੇਰ ਕਮੀਆਂ ਥੋੜੀ-ਥੋੜੀ ਪਾਈਆਂ ਗਈਆਂ ਹੈਗੀਆਂ ਜਿਨ੍ਹਾਂ ਨੂੰ ਅਸੀਂ ਅੱਜ ਚਲਾਨ ਕੀਤਾ ਤੇ ਕੁਝ ਇੰਪਾਉਂਡ ਕੀਤੀਆਂ ਗਈਆਂ। ਉਸੇ ਲੜੀ ਦੇ ਅੰਦਰ ਏਸੀ ਰੋਡ ਦੇ ਉੱਤੇ ਇੱਕ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਜੋ ਕਿ ਗਵਰਨਮੈਂਟ ਸਰਕਾਰੀ ਸਕੂਲ ਹੈਗਾ। ਅਸ ਤੋਂ ਪਹਿਲਾਂ ਜਿਹੜੇ ਸੀਗੇ ਜਾਂ ਕਿਸੇ ਵੀ ਹੋਰ ਜਗ੍ਹਾ ਹੈਗੇ ਸਰਕਾਰੀ ਸਕੂਲਾਂ ਦੇ ਉੱਤੇ ਕੋਈ ਲਗਾਮ ਨਹੀਂ ਕਸੀ ਜਾਂਦੀ। ਜਿਸ ਕਰਕੇ ਕਾਮਯਾਬ ਹੈ ਕਿਉਂਕਿ ਸਰਕਾਰੀ ਸਕੂਲਾਂ ਨਹੀਂ ਕੋਈ ਬੱਡੇ ਨਹੀਂ ਆਂਦੇ ਬਟ ਉਹਨਾਂ ਸਰਕਾਰੀ ਸਕੂਲਾਂ ਵਿੱਚ ਈ-ਰਿਛਾ ਦੇ ਉੱਤੇ ਬੱਚੇ ਆ ਰਹੇਗੇ ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈ ਅੰਦਰ ਕੁਰਸੀਆਂ ਤੇ ਬੈਠੇ ਹੈ ਪਰ ਉਹ ਇਹ ਬਾਅਦ ਚੈੱਕ ਨਹੀਂ ਕਰਦੇਗੇ ਕਿ ਉਹ ਬੱਚੇ ਕਿਸ ਚੀਜ਼ ਤੇ ਆ ਰਹੇ ਕਿ ਸੇਫਟੀ ਤੇ ਆ ਰਹੇ ਕਿਸ ਨਿਯਮਨਾਂ ਉਲੰਘਣਾ ਕਰ ਰਹੇ ਹੈ ਨਹੀਂ ਕਰ ਰਹੇ ਹੈ ਅਸੀਂ ਉਸੇ ਕੜੀ ਚ ਮਤਦਾਨਾ ਸਕੂਲ ਚੈੱਕ ਕੀਤਾ ਤੇ ਮਤਦਾਨਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ ਉਹਨਾਂ ਨੂੰ ਬੁਲਾ ਕੇ ਸਾਫ਼ ਬੱਚਿਆਂ ਨੂੰ ਹਦਾਇਤਾਂਾਂ ਦੇ ਮੱਥੇ ਸਪੱਸ਼ਟ ਕਰ ਦਿੱਤਾ ਗਿਆ ਜੇ ਮੁੜ ਕੇ ਇਹਨਾਂ ਰਿਕਸ਼ਿਆਂ ਦੇ ਉੱਤੇ ਕੋਈ ਬੱਚਾ ਸਰਕਾਰੀ ਸਕੂਲ ਦੇ ਅੰਦਰ ਆਵੇਗਾ ਅਸੀਂ ਸਕੂਲ ਪ੍ਰਿੰਸੀਪਲ ਅਤੇ ਡਰਾਈਵਰ ਦੇ ਉੱਤੇ ਕਾਰਵਾਈ ਕਰਾਂਗੇ ਫਿਰ ਐਫਆਈਆਰ ਲੱਗ ਕੇ ਪਿਆ ਜਾਈਏ ਅੱਜ ਖੜੇ ਜਿਹੜੇ ਅੱਜ ਚਲਾਣੇ ਦੇ ਕਟੇਗੇ ਆ ਕਿੰਨੇ ਚਲਾਣ ਕਟੇ ਤੇ ਕਿੰਨੀਆਂ ਬੋਰਡੀਆਂ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਸੀਨੀਅਰ ਅਫਸਰਾਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਉਹਨਾਂ ਮੁਤਾਬਕ ਜਿਹੜਾ ਅੱਜ ਜਿਹੜੀ ਬੱਸਾਂ ਦੀ ਚੈੱਕਅ ਕੀਤੀ ਗਈ ਹੈ ਤੇ ਕਿੰਨੇ ਫਰ ਗੱਡੀਆਂ ਬੋਰਡੀਆਂ ਆ ਦੋ ਗੱਡੀਆਂ ਫਾਊਂਡ ਹੈ ਟੋਟਲ 10 ਚਲਾਨ ਕੀਤੇ ਗਏ ਸਰ ਕੀ ਕਿਹੜੇ ਕਿਹੜੇ ਕਾਗਜ਼ ਹਨ ਉਹ ਜਿਹੜੇ ਕੋਈਟ ਨੇ ਅੱਜ ਕੁਝ ਗੱਡੀਆਂ ਜਿਹੜੀਆਂ ਵਾਈਟ ਕਲਰ ਵਿੱਚ yellow ਕਲਰ ਕਲਰ ਦੇ ਵੀ ਜਿਨ੍ਹਾਂ ਦਾ ਚਾਹੇ ਜਿਨ੍ਹਾਂ ਦੇ ਵਿੱਚ ਬੱਚੇ ਓਵਰਲੋਡ ਸੀਗੇ ਬਿਨੌਟ ਯੂਨੀਫਾਰਮ ਇਹਨਾਂ ਨੇ ਜਿਹੜੇ ਚਲਾਨ ਕੀਤੇ ਗਏ ਵਿਸ਼ਾ ਅੰਦਰ ਕਿੰਨੇ ਬੱਤੀ ਆ ਰਹੇ ਆ ਰਹੇ ਨਾ ਜੀ ਸਰ ਨੇ ਇੱਕ ਮੀਟਿੰਗ ਕੀਤੀ ਜੀ ਪ੍ਰਾਈਵੇਟ ਸਕਾਇਸ ਪ੍ਰਾਈਵੇਟ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਨਾਲ 15 ਅਕਤੂਬਰ ਤੋਂ ਬਾਅਦ ਜਿਹੜਾ ਵੀ ਕੋਈ ਸੇਧ ਕੋ ਬਣ ਕਲੀਟ ਨਹੀਂ ਕਰੇਗਾ ਉਹਨਾਂ ਦੇ ਪ੍ਰਿੰਸੀਪਲਾਂ ਦੇ ਐਫਆਈਆਰ ਸੈਕਸ਼ਨ 222 ਦੇ ਅੰਦਰ ਇਹ ਤਾਂ ਇਹ ਰਾਈਟ ਕਰਦੇ ਆਪਾਂ ਬੇਸੜੀ ਬੱਚੇ ਆ ਰਹੇ ਮੈਡਮ ਇਹਨਾਂ ਨੂੰ ਚੈੱਕ ਕਰਦੇ ਵੇਖੋ ਆ ਬਾਹਰ ਖੜੇ ਹੋਏ ਆ ਮੈਂ ਛੰਨਾਂ ਨੂੰ ਵੀ ਦੇਖ ਰਿਹਾ ਕਿੰਨੀ ਦੇਰ ਦੇ ਖੜੇ ਹੈਗੇ ਪਰ ਉਹ ਬੱਚੇ ਤੋਂ ਉੱਤਰ ਰਹੇ ਆ ਹਰ ਇੱਕ ਵਾਰ ਇੱਧਰ ਮਨ ਰੁਕ ਜਾਵੇ ਉਹ ਉੱਤਰਦੇ ਆ ਬਹੁਤ سارے ਉੱਤਰ ਰਹੇ ਆ ਲਗਾਤਾਰ ਉੱਤਰ ਰਹੇ ਆ ਸ਼ੋਰ ਬਿਟੂ ਜੇ ਆਪਾਂ ਹੀ ਨਹੀਂ ਉਹ ਫੋਲੋ ਕਰਾਂਗੇ ਤੇ ਕੌਣ ਕਰੂਗਾ ਸਰਕਾਰੀ ਸਕੂਲ ਕੋਈ ਨਹੀਂ ਚੱਕਦਾ ਮੈਂ